ਸੱਤਵੇਂ ਪਾਤਸ਼ਾਹ ਤੱਕ ਉਹਨਾਂ ਸੇਵਾਵਾਂ ਨਿਭਾਈਆਂ, ਤਾਂ ਉਹਨਾਂ ਦੀ ਅੰਸ਼ ਵੰਸ਼ ਭਾਈ ਗੌਰਾ, ਭਾਈ ਜੀਵਨ, ਜਿਹੜੇ ਦੋਨੋਂ ਭੁੱਚੋ ਪਿੰਡ ਨੇ, ਗੌਰੇ ਦੀ ਅੰਸ਼ ਵੰਸ਼ ਹੈ। ਸਾਡੀ ਕੌਮ ਕੋਲੇ ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਹੈ, ਇਹ ਵੀ ਭਾਈ ਗੌਰੇ ਦੇ ਪੋਤੇ ਮਹਾਰਾਜਾ ਉਦੈ ਸਿੰਘ, ਜਿਹੜੇ ਕਿ ਆਪਦੇ ਆਪ ਨੂੰ ਮਹਾਰਾਜਾ ਨਹੀਂ ਕਹਾਉਂਦੇ ਸੀ, ਕੈਂਥਲਪਤੀ ਸੀ, ਉਹ ਭਾਈ ਲਾਉਂਦੇ ਆਪਦੇ ਨਾਂ ਨਾਲ ਕਿ ਭਾਈ ਸ਼ਬਦ ਸਾਨੂੰ ਗੁਰੂ ਪੰਜਵੇਂ ਪਾਤਸ਼ਾਹ ਨੇ ਬਖਸ਼ਿਆ, ਇਹ ਕਦੇ ਰਾਜਿਆਂ ਤੋਂ ਵੱਡਾ ਹੈ। ਉਹ ਭਾਈ ਉਦੈ ਸਿੰਘ ਕਹਾਉਂਦੇ ਤਾਂ ਉਹਨਾਂ ਨੇ ਆਪਣੇ ਕੋਲ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਲਿਖਾਰੀ ਭਾਈ ਸੰਤੋਖ ਸਿੰਘ ਨੂੰ ਰੱਖਿਆ, ਮੋਰਥਲੀ ਪਿੰਡ ਦਾ ਪਟਾ ਦਿੱਤਾ, ਵੱਖ-ਵੱਖ ਥਾਵਾਂ ਤੋਂ ਇਤਿਹਾਸਕ ਜਾਣਕਾਰੀਆਂ ਮੰਗਵਾਈਆਂ, ਖਰਚਾ ਵੀ ਦਿੱਤਾ ਤੇ ਅੱਜ ਸਾਡੇ ਕੋਲੇ ਉਹ ਗ੍ਰੰਥ ਹੈ ਜਿਹਦੇ 'ਚ ਸਾਰੀਆਂ ਜਾਣਕਾਰੀਆਂ। ਇਹ ਜੋ ਇਤਿਹਾਸ ਹੈ ਮਾਈ ਦੇਸਾਂ ਦਾ, ਇਹਨੂੰ ਜਦੋਂ ਆਪਾਂ ਜਾਣਨਾ ਹੈ, ਅੱਜ ਦਾ ਜਿਹੜਾ ਯੁੱਗ ਹੈ ਬਹੁਤੀਆਂ ਲੰਬੀਆਂ ਗੱਲਾਂ ਕਰਨ ਦਾ ਨਹੀਂ ਹੈ, ਕਿਉਂਕਿ ਜਿਹੜਾ ਗਾਹਕ ਹੈ, ਜਿਹਨੂੰ ਭੁੱਖ ਹੈ, ਉਹ ਨਾਲ ਦੀ ਨਾਲ ਸਰਚ ਕਰਦਾ ਕਿ ਆਹ ਚੀਜ਼ ਕੀ ਹੈ, ਕਿੱਥੇ ਹੈ। ਉਹਨਾਂ ਸਾਰੇ ਵੀਰਾਂ ਲਈ ਮੈਂ ਦੱਸ ਦਿਆਂ ਕਿ ਤੁਸੀਂ ਮਾਈ ਦੇਸਾਂ ਦਾ ਜਿੰਨਾ ਵੀ ਇਤਿਹਾਸ ਜਾਣਨਾ ਚਾਹੋ, ਪ੍ਰਸੰਗ ਮਾਈ ਦੇਸਾਂ ਸਰਚ ਕਰੋਗੇ, ਕਵੀਸਰੀ ਰੂਪ ਦੇ ਵਿੱਚ ਉਹ YouTube ਤੇ ਪਿਆ ਹੈ। ਗੁਰੂ ਰਾਮਦਾਸ ਸਾਹਿਬ ਵੇਲੇ ਤੋਂ ਲੈ ਕੇ ਅੱਜ ਤੱਕ ਦੀਆਂ ਕਿੰਨੀਆਂ ਸੇਵਾਵਾਂ ਨੇ ਇਸ ਖਾਨਦਾਨ ਦੀਆਂ, ਉਹ ਸਾਰੀਆਂ ਉਹਦੇ 'ਚ ਦਰਜ ਨੇ। ਜਿਹੜੇ ਬੱਚੇ ਲਿਖਤੀ ਰੂਪ 'ਚ ਗ੍ਰੰਥ ਪੜ੍ਹਦੇ ਨੇ, ਉਹ ਚਰਨ ਚਲੋ ਮਾਰਗ ਗੋਬਿੰਦ, ਭਾਈ ਨਿਰੰਜਨ ਸਿੰਘ ਸਾਥੀ ਦਾ ਲਿਖਿਆ ਹੋਇਆ ਗ੍ਰੰਥ ਹੈ, ਤੁਸੀਂ ਪੜ੍ਹ ਸਕਦੇ ਹੋ, ਜਾਣ ਸਕਦੇ ਹੋ। ਤੀਸਰਾ ਜਿਹੜਾ ਪੱਖ ਹੈ ਇਸ ਸਥਾਨ ਦਾ, ਤਕਰੀਬਨ ਬਹੁਤ ਸਾਲਾਂ ਤੋਂ ਸਾਰਿਆਂ ਤੋਂ ਪਹਿਲਾਂ ਭਾਈ ਦਵਿੰਦਰ ਸਿੰਘ ਸੋਢੀ, ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਸੀ ਟਾਈਮ ਟੀਵੀ ਤੇ, ਨਿਸ਼ਾਨੀਆਂ ਗੁਰੂ ਸਾਹਿਬਾਨ। ਉਹਨਾਂ ਨੇ ਇਸ ਸਥਾਨ ਦਾ ਨਿਸ਼ਾਨੀਆਂ ਦਾ ਬਹੁਤ ਪ੍ਰਚਾਰ ਕੀਤਾ। ਹੋਰ ਗੁਰਮੁਖ ਪਿਆਰੇ ਵੀ ਜਿੰਨੇ ਵੀ ਜਾਂਦੇ ਨੇ ਆਪਣੇ ਤੌਰ ਤੇ ਉਹ ਵੀਡੀਓ ਪਾਉਂਦੇ ਨੇ, ਦੱਸਦੇ ਨੇ। ਪਰ ਤੁਸੀਂ ਹੁਣ ਜਦੋਂ ਭਾਰਤ ਜਾਓਗੇ ਤਾਂ ਤੁਹਾਨੂੰ ਇੱਕ ਐਪ ਦੱਸੀ ਦਿਆਂ ਕਿ ਨਰਿੰਦਰ ਸਿੰਘ ਭੰਗੂ ਨਾਂ ਦੇ ਗੁਰਮੁਖ ਪਿਆਰੇ ਨੇ ਇੱਕ ਐਪ ਬਣਾਈ ਹੈ, ਹਿਸਟੋਰੀਕਲ ਗੁਰਦੁਆਰਾ ਸਾਹਿਬ। ਉਹਦੇ 'ਚ ਤੁਸੀਂ ਜਦੋਂ ਹੀ ਮਾਈ ਦੇਸਾਂ ਦਾ ਨਾਂ ਭਰੋਗੇ, ਦਸਵੇਂ ਪਾਤਸ਼ਾਹ ਦਾ ਨਾਂ ਭਰੋਗੇ, ਤਾਂ ਤੁਹਾਡੇ ਸਾਹਮਣੇ ਸਾਰਾ ਇਤਿਹਾਸ ਆ ਜਾਣਾ ਹੈ। ਪ੍ਰਸਿੱਧ ਇਤਿਹਾਸਕਾਰ ਵੀ ਨੇ, ਯੂਟਿਊਬਰ ਵੀ ਨੇ, ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ, ਉਹਨਾਂ ਦੀਆਂ ਬਣਾਈਆਂ ਵੀਡੀਓ ਉਹ ਨਾਲ ਨਾਲ ਪਾਈਆਂ ਹੋਈਆਂ, ਜਿਹੜੀਆਂ ਤੁਸੀਂ ਹੁਣ ਵੀ ਦਰਸ਼ਨ ਦਿਦਾਰੇ ਕਰ ਸਕਦੇ ਹੋ। ਸਾਰਿਆਂ ਤੋਂ ਵਿਲੱਖਣ ਜਿਹੜੀ ਗੱਲ ਇਸ ਇਤਿਹਾਸਕ ਸਥਾਨ ਦੀ ਹੈ, ਜਿੱਥੇ ਅਸੀਂ ਸੇਵਾਵਾਂ ਨਿਭਾ ਰਹੇ ਹਾਂ, ਹੁਣ ਸਾਡੀ 10ਵੀਂ ਪੀੜ੍ਹੀ ਹੈ, ਉਹ ਇਹ ਹੈ ਕਿ ਸਾਡੇ ਕੋਲੇ ਕੌਮੀ ਤੌਰ ਤੇ ਜਿੰਨੀਆਂ ਸਾਡੀਆਂ ਨਿਸ਼ਾਨੀਆਂ ਸੀ, ਪੁਰਾਤਨ ਸਥਾਨ ਸੀ, ਤਕਰੀਬਨ ਤਕਰੀਬਨ ਕਾਰ ਸੇਵਾ ਦੇ ਨਾਂ ਤੇ ਉਹ ਨਸ਼ਟ ਹੋ ਚੁੱਕੇ ਹੈ।
ਦਸਵੇਂ ਪਾਤਸ਼ਾਹ ਦੀ ਕਿਰਪਾ ਰਹੀ ਹੈ ਸਾਡੇ ਤੇ, ਸਾਡੇ ਬਜ਼ੁਰਗਾਂ ਤੇ, ਕਿ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਸਾਹਿਬ ਕੌਰ ਸੁੰਦਰ ਕੌਰ ਸਮੇਤ ਪਾਤਸ਼ਾਹ 9 ਦਿਨ ਇਸ ਘਰ ਵਿੱਚ ਠਹਿਰੇ। ਇਹਦੇ ਉੱਪਰ ਚੁਬਾਰਾ ਸੀ, ਉਹਦੀ ਸੱਤ 'ਚ ਠਹਿਰੇ ਤੇ ਅੱਜ ਵੀ ਉਹ ਸਹੀ ਸਲਾਮਤ ਉਸੇ ਰੂਪ 'ਚ ਹੈ ਜਿਵੇਂ ਉਦੋਂ ਸੀ। ਉਹੀ ਪਲੰਘ ਡਾਹਿਆ ਹੋਇਆ ਬੁਰਜ ਦੇ ਵਿੱਚ, ਇਹ ਚਾਦਰਾਂ ਮਾਤਾ ਨੇ ਉਦੋਂ ਵਸਾਈਆਂ ਸੀ। ਸਾਰਾ ਵਾਤਾਵਰਨ ਉਸੇ ਗੱਲ ਨੂੰ ਸਿਰਜਦਾ। ਜਦੋਂ ਤੁਸੀਂ ਕਦੇ ਆਓਗੇ, ਦਰਸ਼ਨ ਦਿਦਾਰੇ ਕਰੋਗੇ ਤਾਂ ਤੁਹਾਡਾ ਦਿਲ ਖੁਸ਼ ਹੋਊਗਾ। ਜਿਵੇਂ ਜਿਵੇਂ ਸੰਗਤਾਂ ਉੱਥੇ ਆ ਰਹੀਆਂ, ਵੱਧ ਰਹੀਆਂ, ਉਹੋ ਜਿਹੀਆਂ ਲੋੜਾਂ ਵੱਧ ਰਹੀਆਂ। ਬੇਸ਼ੱਕ ਸਾਡੇ ਵੱਲੋਂ ਪਹਿਲਾਂ ਕੋਈ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਬਹੁਤਾ ਕੀਤਾ ਗਿਆ। ਨਾਨਕ ਨਾਮ ਲੇਵਾ ਸੰਗਤ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਕਿ ਯੂਰਪ ਦੀਆਂ ਸੰਗਤਾਂ ਜਿੱਥੇ ਦਰਸ਼ਨ ਦਿਦਾਰੇ ਕਰ ਸਕਣ, ਉੱਥੇ ਜੋ ਵੀ ਤਿਲ ਫੁੱਲ ਭੇਟਾ ਹੋਵੇ ਤਾਂ ਉੱਥੇ ਜੋ ਲੰਗਰ ਬਣਨਾ ਹੈ, ਲੰਗਰ ਹਾਲ ਜਾਂ ਸਰਾਂ ਬਣਨੀ ਹੈ, ਉਹਦੇ ਵਿੱਚ ਵੀ ਸੇਵਾਵਾਂ ਹੋ ਸਕਣ, ਤਾਂ ਇਹ ਉਪਰਾਲਾ ਕੀਤਾ। ਇਹਨਾਂ ਦਿਨਾਂ ਦੌਰਾਨ ਸੰਗਤਾਂ ਦੇ ਵਿੱਚ ਇਹ ਸਾਰੇ ਦਰਸ਼ਨ ਦਿਦਾਰੇ ਜੋ ਕਰਵਾਏ ਜਾ ਰਹੇ ਹੈ, ਇਹ ਇਹਨਾਂ ਗੁਰਮੁਖ ਪਿਆਰਿਆਂ ਦਾ ਉਪਰਾਲਾ। ਤੀਸਰਾ ਇੱਕ ਸਵਾਲ ਦਰਸ਼ਨ ਕਰਨ ਤੋਂ ਬਾਅਦ ਗੁਰਮੁਖ ਪਿਆਰਿਆਂ ਦੇ ਮਨ 'ਚ ਆਉਂਦਾ ਕਿ ਦਸਤਾਰ ਇਹ ਬੰਧੀ ਕਿਸ ਤਰ੍ਹਾਂ, ਕਿਉਂਕਿ ਆਪਣੇ ਇਹ ਰਿਵਾਜ ਨਹੀਂ ਹੈ ਕਿ ਗੁਰਸਿੱਖ ਪੱਗ ਨੂੰ ਖੋਲ੍ਹ ਕੇ ਲਾਹੁੰਦੇ ਆ ਤੇ ਫਿਰ ਬੰਨ੍ਹਦੇ ਆ ਰੋਜ਼ਾਨਾ। ਇਹਦਾ ਅਸੀਂ ਇਤਿਹਾਸ ਦੱਸ ਦਈਏ ਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਹੁਣ ਸਵਰਗਵਾਸੀ ਹੋ ਚੁੱਕੇ ਨੇ, ਉਹਨਾਂ ਨੇ 1999 ਦੇ ਵਿੱਚ ਇੱਕ ਕਮੇਟੀ ਤਿਆਰ ਕੀਤੀ ਸੀ। ਭਾਈ ਵੀਰ ਸਿੰਘ ਸਾਹਿਬ ਸਦਨ ਦਾ ਚੇਅਰਮੈਨ ਹੁੰਦਿਆਂ ਹੋਇਆਂ ਉਹਨਾਂ ਨੇ ਬਹੁਤ ਸੇਵਾਵਾਂ ਨਿਭਾਈਆਂ Sikh ਇਤਿਹਾਸ ਦੀ ਬਾਬਤ ਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਤੱਕ ਨਿਸ਼ਾਨੀ ਹੈ, ਕੋਈ ਯਾਦ ਹੈ, ਸਾਨੂੰ ਪਤਾ ਹੋਣਾ ਚਾਹੀਦਾ। ਤੇ ਉਸ ਕਮੇਟੀ ਨੇ ਉਹਨਾਂ ਸਮਿਆਂ ਦੌਰਾਨ ਪੂਰਾ ਭਾਰਤ, ਪਾਕਿਸਤਾਨ, ਤਿੱਬਤ, ਭੂਟਾਨ, ਇਰਾਕ, ਇਰਾਨ, ਜਿੱਥੇ ਜਿੱਥੇ ਵੀ ਸਥਾਨ ਸਾਡੇ ਹੈਗੇ ਜਾਂ ਇੰਗਲੈਂਡ ਦੇ ਅਜਾਇਬ ਘਰ ਆ ਜਿੱਥੇ ਸਾਡੀਆਂ ਨਿਸ਼ਾਨੀਆਂ ਪਈਆਂ, ਉਹ ਸਾਰੇ ਥਾਈਂ ਗਏ। ਤੇ ਉਦੋਂ ਹੀ ਉਹ ਕਮੇਟੀ ਸਾਡੇ ਕੋਲ ਆਈ ਤਾਂ ਉਹਨਾਂ ਨੇ ਮਾਈ ਦੇਸਾਂ ਦੇ ਜਦੋਂ ਇਸ ਬੁਰਜ ਦੇ ਦਰਸ਼ਨ ਕੀਤੇ ਤਾਂ ਸਾਨੂੰ ਪਹਿਲ ਦੇ ਆਧਾਰ ਤੇ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਭਾਈ ਸਾਹਿਬ ਹੋਰ ਸਾਰਾ ਕੁਝ ਠੀਕ ਹੈ ਤੇ ਸਾਰਾ ਕੁਝ ਠੀਕ ਰਹਿਣਾ ਹੈ। ਜਿਵੇਂ ਜਿਵੇਂ ਇਹ ਗੱਲ ਨੇ ਸੰਗਤ ਦੇ ਵਿੱਚ ਜਾਣਾ ਤੇ ਬੜੇ ਲੋਕਾਂ ਨੇ ਸਾਨੂੰ ਕਹਿਣਾ ਅਸੀਂ ਸੇਵਾ ਕਰਵਾ ਦਿੰਦੇ ਹਾਂ, ਸਾਨੂੰ ਸੇਵਾ ਦੇ ਦਿਓ। ਤੇ ਕਿਤੇ ਕਾਰ ਸੇਵਾ ਦੇ ਨਾਂ ਤੇ ਇਹ ਪੰਥ ਦੀ ਬਹੁਤ ਵੱਡੀ ਯਾਦ, ਬਹੁਤ ਵੱਡੀ ਧਰੋਹਰ ਤੁਸੀਂ ਕਿਤੇ ਨਸ਼ਟ ਨਾ ਕਰ ਲਿਓ, ਕਦੇ ਵੀ ਕਾਰ ਸੇਵਾ ਦੇ ਨਾਂ ਤੇ ਇਹਨੂੰ ਸੇਵਾ ਨਾ ਕਰਿਓ।
ਜਾਂ ਕਾਰ ਸੇਵਾ ਵਾਲਿਆਂ ਨੂੰ ਨਾ ਸੌਂਪਿਓ। ਅਸੀਂ ਉਹਨਾਂ ਦਾ ਬਚਨ ਉਦੋਂ ਤੋਂ ਵੀ ਮੰਨਿਆ। ਜਿੰਨੀ ਕੁ ਤਿਲ ਫੁੱਲ ਸੇਵਾ ਸੰਗਤਾਂ ਜਾ ਕੇ ਕਰਾਉਂਦੀਆਂ, ਵਿੱਚ ਵੀਰ ਇੱਥੇ ਬੈਠੇ ਆ, 2 ਕੁ ਮਹੀਨੇ ਪਹਿਲਾਂ ਅਖੰਡ ਪਾਠ ਸਾਹਿਬ ਕਰਾ ਕੇ ਆਏ ਆ, ਸਾਨੂੰ ਇੱਥੇ ਹੀ ਮਿਲੇ ਸੀਗੇ। ਉਹ ਉੱਥੇ ਉਵੇਂ ਜਿਵੇਂ ਤਿਲ ਫੁੱਲ ਜਿਹੜਾ ਸੰਗਤਾਂ ਦਾ ਉਸ ਸਥਾਨ ਤੇ ਲੱਗੀ ਜਾਂਦਾ ਹੈ। ਦੂਜਾ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਸ਼ਾਇਦ ਇੱਥੇ ਬੈਠਿਆਂ ਨੂੰ ਨਾ ਪਤਾ ਹੋਵੇ, ਅਸੀਂ ਪੂਰੀ ਦੁਨੀਆ ਘੁੰਮ ਲਈ ਹੈ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨਾਲ ਸੰਬੰਧਿਤ, ਮਾਤਾ ਸਾਹਿਬ ਕੌਰ ਨਾਲ, ਸੁੰਦਰ ਕੌਰ ਨਾਲ ਸੰਬੰਧਿਤ, ਜਿੱਥੇ ਗੁਰੂ ਪਿਤਾ ਇੱਕੋ ਛੱਤ ਹੇਠ 9 ਦਿਨ ਰਹੇ, ਦੁਨੀਆ ਤੇ ਇਹੀ ਇੱਕੋ ਇੱਕ ਨਿਸ਼ਾਨੀ ਬਚੀ ਹੈ, ਤੁਸੀਂ ਸੰਭਾਲ ਕੇ ਰੱਖਿਓ। ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਗੁਰਸਿੱਖ ਨੂੰ ਖਿੱਚ ਪੈਣੀ ਹੈ ਇੱਥੇ ਜਾਣ ਦੀ, ਦਰਸ਼ਨ ਕਰਨ ਦੀ, ਇਹਨੂੰ ਉਸੇ ਤਰ੍ਹਾਂ ਸੰਭਾਲਣਾ ਤੇ ਅਸੀਂ ਸੰਭਾਲ ਰਹੇ ਹਾਂ। ਇਹ ਦਸਤਾਰ ਤੇ ਸਾਰੀਆਂ ਨਿਸ਼ਾਨੀਆਂ ਫਿਰ ਉਸ ਕਮੇਟੀ ਵੱਲੋਂ ਐਂਟਿਕ ਲੈਬ ਨੂੰ ਭੇਜੀਆਂ ਗਈਆਂ, ਜਿੱਥੇ ਜਾ ਕੇ ਇਹਨਾਂ ਤੇ ਕੁਝ ਕੈਮੀਕਲ ਲੱਗੇ, ਇਹਨਾਂ ਨੂੰ ਸਵਾਰਿਆ ਗਿਆ, ਸ਼ਿੰਗਾਰਿਆ ਗਿਆ ਕਿ ਆਉਣ ਵਾਲਾ 500-700 ਸਾਲ ਇਹ ਖਰਾਬ ਨਾ ਹੋਣ। ਤਾਂ ਉਦੋਂ ਹੀ ਉਹਨਾਂ ਨੇ ਇਹਨੂੰ ਚਾਹਿਆ ਕਿ ਜੇ ਤਹਿ ਲਾ ਕੇ ਰੱਖਦੇ ਹਾਂ ਤਾਂ ਪਤਾ ਨਹੀਂ ਚੱਲਦਾ ਕਿ ਕੀ ਕੱਪੜਾ ਵੀ ਇਹਨੂੰ ਬੰਨ੍ਹ ਦਿੱਤਾ ਜਾਵੇ। ਸਾਡੇ ਨਾਲ ਗੱਲ ਕਰੀ ਤਾਂ ਅਸੀਂ ਦੱਸਿਆ ਕਿ ਭਾਈ ਤੁਸੀਂ ਅਕਾਲ ਤਖਤ ਸਾਹਿਬ ਤੇ ਪਹੁੰਚ ਕਰੋ। ਤਾਂ ਸਦਨ ਵੱਲੋਂ ਪਹੁੰਚ ਕਰਕੇ ਪੁੱਛਿਆ ਗਿਆ ਕਿ ਪਾਤਸ਼ਾਹ ਦੀ ਦਸਤਾਰ ਅਸੀਂ ਬੰਨ੍ਹ ਸਕਦੇ ਹਾਂ। ਤਾਂ ਉੱਥੋਂ ਹੁਕਮ ਆਇਆ ਕਿ ਤੁਸੀਂ ਬੰਨ੍ਹ ਸਕਦੇ ਹੋ, ਪਰ ਸੰਗਤਾਂ ਨੂੰ ਨਾਲ ਲਿਖ ਕੇ ਲਾ ਦਿਓ ਕਿ ਇਹ ਟਰੀਟਮੈਂਟ ਦੌਰਾਨ ਬੰਨ੍ਹੀ ਗਈ ਹੈ, ਜਿਹੜੀ ਪਹਿਲਾਂ ਕਾਪੀ ਆ ਉਹ ਵੀ ਨਾਲ ਲਾ ਦਿਓ। ਅਸੀਂ ਹੁਣ ਬੇਸ਼ੱਕ ਨਾਲ ਨਹੀਂ ਲਿਆ ਸਕੇ ਉਹ, ਤੇ ਫਿਰ ਇਹਨੂੰ ਲਿਖ ਕੇ ਦੱਸਿਆ ਗਿਆ ਕਿ ਇਸ ਤਰ੍ਹਾਂ ਬੰਨ੍ਹੀ ਗਈ ਹੈ ਤੇ ਉਦੋਂ ਤੋਂ ਇਹ ਦਸਤਾਰ ਬੰਨ੍ਹੀ ਹੋਈ ਆ ਜਿਹਦੇ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਤੇ ਅੱਜ ਆਪਾਂ ਇੱਥੇ ਸੰਗਤੀ ਰੂਪ ਦੇ ਵਿੱਚ ਇਹਦੇ ਦਰਸ਼ਨ ਦਿਦਾਰੇ ਸਾਰੀ ਸੰਗਤ ਕਰ ਰਹੇ ਹਾਂ। ਜਦੋਂ ਵੀ ਕਿਤੇ Punjab ਆਓ ਤਾਂ ਜ਼ਰੂਰ ਉਸ ਸਥਾਨ ਤੇ ਆਇਓ, ਦਰਸ਼ਨ ਦਿਦਾਰੇ ਕਰਿਓ। ਦੂਸਰਾ ਸਾਡਾ ਜਿਹੜਾ ਇਤਿਹਾਸ ਹੈ ਬਹੁਤ ਅਮੀਰ ਹੈ ਤੇ ਇਹਦੇ ਵਿੱਚ ਬਹੁਤ ਕੁਝ ਹੈ, ਪਰ ਸਾਡਾ ਇਤਿਹਾਸ ਦੂਜੇ ਨੰਬਰ ਤੇ ਆਉਂਦਾ। ਪਹਿਲ ਦੇ ਆਧਾਰ ਤੇ ਸਾਡੇ ਕੋਲ ਜੋ ਹੈ ਉਹ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੇ ਸਾਡੀ ਨਿਉ ਰੱਖੀ, ਜਿੱਥੋਂ ਸਾਡੀ ਸ਼ੁਰੂਆਤ ਹੁੰਦੀ ਹੈ। ਇਹ ਸਾਡਾ ਸੰਵਿਧਾਨ ਹੈ ਜੋ ਜਪਜੀ ਸਾਹਿਬ ਹੈ, ਤੇ ਜਪਜੀ ਸਾਹਿਬ ਨਾਲ ਸੰਬੰਧਿਤ ਜਿੰਨੀਆਂ ਬਾਣੀਆਂ ਹਨ ਸੰਤਾਂ ਦੀਆਂ, ਭਗਤਾਂ ਦੀਆਂ, ਭੱਟਾਂ ਦੀਆਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਸ ਇੱਕ ਮਾਲਕ ਦੀ ਗੱਲ ਕਰਦੀ ਹੈ, ਉਸ ਨਿਰਾਕਾਰ ਦੀ, ਨਿਰਗੁਣ ਰੂਪ ਦੀ ਤੇ ਸਰਗੁਣ ਰੂਪ ਦੀ ਗੱਲ ਕਰਦੀ ਹੈ। ਤਾਂ ਸਾਡਾ ਇਹ ਸੰਵਿਧਾਨ ਹੈ, ਇਹਦੇ ਅਨੁਸਾਰ ਅਸੀਂ ਆਪਣਾ ਜੀਵਨ ਜਿਉਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਦਸਤਾਰ ਬਖਸ਼ਿਸ਼ ਕੀਤੀ ਸੀ ਮਾਤਾ ਨੂੰ, ਉਦੋਂ ਨਾਲ ਇੱਕ ਵਿਧੀ ਦੱਸੀ ਸੀ ਜਿਹਦਾ ਜ਼ਿਕਰ ਅਸੀਂ ਇੱਥੇ ਵੀ ਹਰ ਇੱਕ ਸਟੇਜ ਤੇ ਕਰ ਰਹੇ ਹਾਂ, ਕਿਉਂਕਿ ਸਾਡੇ ਕੋਲ ਵੀ ਸੰਗਤਾਂ ਪਿਛਲੇ 50 ਸਾਲਾਂ ਤੋਂ ਉੱਥੇ ਆਉਂਦੀਆਂ ਤਾਂ ਬਹੁਤ ਸਵਾਲ ਜਵਾਬ ਹੁੰਦੇ ਆ।
ਕਿ ਪਾਠ ਵੀ ਬਹੁਤ ਕਰ ਲੈਂਦੇ ਆ, ਕਥਾ Kirtan ਵੀ ਕਰ ਲੈਂਦੇ ਆ, ਪਰ ਜਿਹੜੇ ਟਿਕਾ ਦੀ ਗੱਲ, ਜਿਹੜੇ ਸਹਿਜ ਦੀ ਗੱਲ, ਜਿਹੜੇ ਨੂਰ ਦੀ ਗੱਲ ਬਾਣੀ 'ਚ ਦੱਸੀ ਹੋਈ ਹੈ, ਉਹ ਬਣਦਾ ਕਿਉਂ ਨਹੀਂ? ਇੱਥੇ ਆ ਕੇ ਇਹੀ ਅਸੀਂ ਪੁਆਇੰਟ ਜਾਣਨਾ ਹੈ ਕਿ ਉਹ ਬਣੂਗਾ ਕਿਵੇਂ। ਸਾਨੂੰ ਮਾਂ ਦੇਸਾਂ ਨੇ ਬਾਰ-ਬਾਰ ਦਰਸ਼ਨ ਦਿਦਾਰੇ ਦੇ ਕੇ ਇਹੋ ਜਿਹੇ ਗ੍ਰੰਥ ਪੜ੍ਹਾਏ ਜਿਹੜੇ ਕਿ ਹੁਣ ਪੜ੍ਹਨ ਨੂੰ ਵੀ ਨਹੀਂ ਮਿਲਦੇ ਹੈ। ਜਾਣੀ ਪਿਛਲੇ 40 ਸਾਲ ਦਾ ਸਮਾਂ ਸਾਡਾ ਵਿੱਦਿਆ ਪੜ੍ਹਨ ਤੇ ਤੇ ਮਾਤਾ ਦੀ ਅਗਵਾਈ ਦੇ ਵਿੱਚ ਅੱਗੇ ਵਧਣ ਤੇ ਲੱਗਿਆ। ਕੋਈ ਅਸੀਂ ਪ੍ਰਚਾਰ ਨਹੀਂ ਕੀਤਾ, ਕਿਤੇ ਅਸੀਂ ਗਏ ਨਹੀਂ, ਸਿਰਫ ਨਿਸ਼ਾਨੀਆਂ ਸਾਂਭੀਆਂ ਤੇ ਪੜ੍ਹਿਆ, ਜੋ ਮਾਤਾ ਨੇ ਕਿਹਾ ਉਹ ਜਾਣਿਆ। ਜਦੋਂ ਸਾਨੂੰ ਉਹ ਗੱਲ ਮਿਲੀ, ਉਹ ਪੁਆਇੰਟ ਮਿਲਿਆ ਜੋ ਮਾਈ ਦੇਸਾਂ ਦੇ ਸਿਰ ਤੇ ਹੱਥ ਰੱਖ ਕੇ ਪਾਤਸ਼ਾਹ ਨੇ ਕਿਹਾ ਸੀ, ਬ੍ਰਹਮ ਗਿਆਨ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਸੀ ਕਿ ਦੇਸਾਂ ਮਾਈ ਤੇਰੀ ਸਾਈਂ ਦਰ ਸਮਾਈ, ਅਕਾਲ ਪੁਰਖ ਸਹਾਈ। ਜਿੰਨਾ ਚਿਰ ਮਾਤਾ ਨੇ ਉਹ ਚੀਜ਼ ਬਖਸ਼ਿਸ਼ ਨਹੀਂ ਕਰਤੀ, ਓਨਾ ਚਿਰ ਅਸੀਂ ਕਦੇ ਬੋਲੇ ਨਹੀਂ ਹਾਂ, ਬਹੁਤਾ ਨਾ ਦੱਸਿਆ ਕਦੇ ਕਿਸੇ ਨੂੰ। ਜਦੋਂ ਉਹ ਸਮਝ ਆਈ ਕਿ ਬਾਣੀ ਕੁਛ ਹੋਰ ਕਹਿੰਦੀ ਆ ਤੇ ਅਸੀਂ ਕਰ ਕੁਛ ਹੋਰ ਰਹੇ ਹਾਂ, ਤੇ ਬਹੁਤ ਲੋਕ ਕੋਸ਼ਿਸ਼ ਕਰ ਰਹੇ ਆ ਉਸ ਪਾਸੇ ਜਾਣ ਦੀ ਜਿਹੜਾ ਚਾਹੀਦਾ, ਜਿਹਦੀ ਗੱਲ ਸਾਰੀ ਬਾਣੀ ਕਰਦੀ ਹੈ, ਸੁਖਮਨੀ ਸਾਹਿਬ ਕਰਦੇ ਆ, ਤਾਂ ਫਿਰ ਮਾਤਾ ਨੇ ਹੁਕਮ ਕੀਤਾ ਕਿ ਜੋ ਤੁਸੀਂ ਜਾਣ ਲਿਆ, ਜੋ ਇਹਨੂੰ ਸੰਗਤ ਦੇ ਨਾਲ ਸਾਂਝ ਕਰਨੀ। ਤੇ ਜਿਹੜੀਆਂ ਆਉਂਦੀਆਂ ਸੀ ਸਾਡੇ ਕੋਲ ਬੈਠਦੀਆਂ ਉੱਥੇ ਸਥਾਨ ਤੇ, ਤਕਰੀਬਨ ਬਹੁਤ ਦੁਨੀਆ ਜਿਹੜੀ ਇਸ ਵੀ ਉਹ ਬੈਠਿਆ, ਤੇ ਉਹ ਹੁਕਮਨਾਮਾ ਸਾਹਿਬ ਪਾਉਣੇ ਸ਼ੁਰੂ ਕੀਤੇ। ਹੁਕਮਨਾਮਾ ਸਾਹਿਬ ਤਕਰੀਬਨ ਘੰਟੇ ਡੇਢ ਘੰਟੇ ਦਾ ਹੋ ਜਾਂਦਾ ਹੈ, ਤੇ ਸਾਨੂੰ ਬਹੁਤ ਸੰਗਤ ਨੇ ਰਾਏ ਦਿੱਤੀ ਜੀ ਇੰਨਾ ਟਾਈਮ ਨਹੀਂ, 5-5 4-4 ਮਿੰਟ ਦੀ ਗੱਲ ਕਰੋ। ਮੈਂ ਕਿਹਾ ਵੀ 5 ਮਿੰਟ 'ਚ ਕਹਿਣ ਵਾਲੀ ਗੱਲ ਹੀ ਨਹੀਂ ਹੈ, ਟਾਈਮ ਇਹਦੇ ਤੇ ਲੱਗਣਾ, ਜਿਹਦਾ ਚਿੱਤ ਮੰਨਦਾ ਸੁਣ ਲਓ, ਜਿਹਦਾ ਨਹੀਂ ਚਿੱਤ ਮੰਨਦਾ ਨਾ ਸੁਣੇ। ਪਰ ਮਾਤਾ ਨੇ ਜੋ ਕਿਰਪਾ ਕੀਤੀ, ਗੁਰੂ ਗੋਬਿੰਦ ਸਿੰਘ ਨੇ ਜੋ ਕਿਰਪਾ ਕੀਤੀ, ਉਹਨਾਂ ਹੁਕਮਨਾਮਿਆਂ ਨੂੰ ਵਿਦੇਸ਼ਾਂ ਦੀ ਸੰਗਤ ਨੇ ਬਹੁਤ ਸੁਣਿਆ, ਤੇ ਸੁਣਿਆ ਵੀ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਵੀ ਅਸੀਂ 4-4 ਘੰਟੇ ਟਰੱਕ ਲੈ ਕੇ ਜਾਂਦੇ ਹਾਂ, ਹੁਕਮਨਾਮਾ ਸਾਹਿਬ ਲਾ ਲੈਂਦੇ ਹਾਂ, ਤੇ ਕਈ ਵਾਰੀ ਵਾਰੀ-ਵਾਰੀ ਵੀ ਸੁਣਦੇ ਆ। ਉਦੋਂ ਹੀ ਸਾਡੇ ਨਾਲ ਇਹ ਟੀਮ ਜੁੜੀ ਜੋ ਨਾਨਕ ਨਾਮ ਲੇਵਾ ਦੇ ਗੁਰਮੁਖ ਪਿਆਰੇ ਨੇ, ਰਾਜ ਭਾਜੀ ਹੋਰੀ, ਇਹਨਾਂ ਨੇ ਹੁਕਮਨਾਮੇ ਸੁਣਨੇ ਸ਼ੁਰੂ ਕੀਤੇ, ਜਿਹਦੇ ਵਿੱਚ ਕਿ ਹਰ ਇੱਕ ਹੁਕਮਨਾਮੇ 'ਚ ਉਹ ਗੱਲ ਵਾਰ-ਵਾਰ ਦੱਸੀ ਦੀ ਹੈ ਕਿ ਤੁਸੀਂ ਕਿਵੇਂ ਪਹੁੰਚ ਸਕਦੇ ਹੋ। ਫਿਰ ਮਾਤਾ ਨੇ ਹੁਕਮ ਕੀਤਾ ਕਿ ਸਹਿਜ ਪਾਠ ਸ਼ੁਰੂ ਕਰੋ, ਤੇ ਇਹ ਸਹਿਜ ਪਾਠ ਨੇ ਹਰ ਘਰ ਦੇ ਵਿੱਚ ਪਹੁੰਚਣਾ ਤੇ ਹਰ ਘਰ ਦੇ ਵਿੱਚ ਉਸ ਨੂੰ ਸੱਦਾ ਆਉਣਾ, ਤੁਸੀਂ ਕਰੋ। 7 ਮਹੀਨੇ ਹੋ ਗਏ ਨੇ ਉਹ ਸਹਿਜ ਪਾਠ ਕਰਦਿਆਂ ਨੂੰ। ਤਾਂ ਹੁਣ ਉਹ ਸਹਿਜ ਪਾਠ ਦੀ ਗੱਲ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਕਿ ਜਿੱਥੇ ਵੀ ਸਤਸੰਗ ਹੁੰਦੀ ਆ ਉੱਥੇ ਨਾਲ ਸਿਮਰਨ, ਸਹਿਜ ਪਾਠ ਵਿਆਖਿਆ ਸਹਿਤ ਕਿ ਦਸਵੇਂ ਪਾਤਸ਼ਾਹ ਨੇ ਜੋ ਵਿਧੀਆਂ ਦਿੱਤੀਆਂ ਉਹ ਬੀਜ ਮੰਤਰ ਕਿਹੜੇ ਆ, ਉਹ ਗੱਲ ਕਿਹੜੀ ਆ ਜਿਹਦੇ ਨਾਲ ਸਾਡੀ ਬਾਣੀ ਪੜ੍ਹੀ, ਸਾਡਾ ਜਾਪ ਕੀਤਾ, ਸਾਡਾ ਪਾਠ ਕੀਤਾ, Kirtan ਕੀਤਾ ਤੇ ਸੁਣਿਆ ਥਾਂ ਪੈ ਜੇ, ਸਾਡੀ ਸੇਵਾ ਕੀਤੀ ਥਾਂ ਪੈ ਜੇ। ਦਸਵੇਂ ਪਾਤਸ਼ਾਹ ਨੇ ਜਦੋਂ ਮਾਤਾ ਦੇਸਾਂ ਨੂੰ ਦਸਤਾਰ ਦਿੱਤੀ ਹੈ ਤੇ ਨਾਲ ਇੱਕ ਵਿਧੀ ਦਿੱਤੀ ਕਿ ਆਪਣੇ ਗੁਰੂ ਬਾਬੇ ਨਾਨਕ ਦੀ ਇੱਕ ਵਿਧੀ ਆ, ਜਿਹਨੂੰ ਚਾਰ ਉਦਾਸੀਆਂ ਦੌਰਾਨ ਉਹਨਾਂ ਨੇ ਪੂਰੀ ਦੁਨੀਆ ਦੇ ਸਾਰੇ ਧਰਮਾਂ ਵਾਲੇ ਲੋਕਾਂ ਨਾਲ ਜਿਹੜਾ ਵੀ ਮਿਲਿਆ ਉਹਨੂੰ ਦੱਸਿਆ। ਅਸੀਂ ਜਾਂ ਸਭ ਨੇ ਈਨ ਮੰਨੀ ਜਾਂ ਸਭ ਨੇ ਕਿਹਾ ਬਾਬਾ ਤੂੰ ਠੀਕ ਹੈ, ਪਰ ਉਹ ਗੱਲ ਕਿਹੜੀ ਆ, ਉਹ ਗੱਲ ਨਹੀਂ ਕਦੇ ਕੋਈ ਕਰਦਾ। ਕਿਰਪਾ ਕੀਤੀ ਮਾਤਾ ਨੇ, ਉਸ ਤਰ੍ਹਾਂ ਸਮਝਾਇਆ।
ਤੇ ਪਾਤਸ਼ਾਹ ਨੇ ਜੋ ਵਿਧੀ ਦਿੱਤੀ ਸੀ ਕਿ ਗੁਰੂ ਨਾਨਕ ਜਿੱਥੇ ਵੀ ਮਿਲਦੇ ਸੀ ਜਾ ਕੇ ਸੰਗਤ ਨੂੰ। ਸਾਡਾ ਬਚਪਨ ਦੇ ਵਿੱਚ ਇੱਕ ਸਵਾਲ ਹੁੰਦਾ ਸੀ, ਜਦੋਂ ਸਾਖੀਆਂ ਪੜ੍ਹੀਆਂ ਨਿੱਕੇ ਹੁੰਦਿਆਂ ਨੇ, ਸਹਿਜ ਪਾਠ ਕੀਤਾ, ਬਹੁਤ ਕਿਰਪਾ ਕੀਤੀ ਮਹਾਰਾਜ ਨੇ। ਦੂਜੀ ਕਲਾਸ 'ਚ ਸੀ ਜਦੋਂ ਮੁੱਖ ਵਾਕ ਲੈਣ ਲੱਗ ਗਏ ਸੀ, ਘਰੇ ਮਾਹੌਲ ਉਹੀ ਹੋਣ ਕਰਕੇ। ਪੰਜਵੀਂ ਕਲਾਸ 'ਚ ਸੀ ਜਦੋਂ ਸਹਿਜ ਪਾਠ ਕਰ ਲਿਆ ਸੀ। ਪਹਿਲਾਂ ਹੀ ਸਹਿਜ ਪਾਠ ਮਿਲਣਾ ਕਰਕੇ ਗੱਲ ਅਸਲੀ ਸਾਹਮਣੇ ਆ ਗਈ, ਇਤਿਹਾਸ ਵਿੱਚ ਜਾਂ ਗੱਲਾਂ ਵਿੱਚ ਉਲਝਣ ਦਾ ਟਾਈਮ ਨਹੀਂ ਦਿੱਤਾ। ਤਾਂ
ਉਹ ਗੱਲ ਦਾ ਪਤਾ ਲੱਗਿਆ ਕਿ ਗੁਰੂ ਨਾਨਕ ਸਾਹਿਬ ਜਦੋਂ ਜਾਂਦੇ ਸੀ ਉਹੀ Kirtan ਆ, ਉਹੀ ਕਥਾ ਅਸੀਂ ਵੀ ਕਰਦੇ ਹਾਂ। ਅਸੀਂ ਮਾਤਾ ਪਿਤਾ ਨਾਲ ਗੱਲ ਕਰਦੇ ਹੁੰਦੇ ਕਿ ਜਦੋਂ ਆਪਾਂ ਸਾਖੀ ਪੜ੍ਹਦੇ ਹਾਂ ਬਾਬੇ ਨਾਨਕ ਨੂੰ ਕਈ ਬੰਦੇ ਅੱਧੇ ਕੁ ਘੰਟੇ ਲਈ ਮਿਲਿਆ ਤੁਰੇ ਜਾਂਦੇ, ਤੇ ਕਈਆਂ ਕੋਲ ਬਾਬਾ ਰਾਤ ਰਿਹਾ, ਕਈਆਂ ਕੋਲ ਮਹੀਨਾ ਵੀ ਰਿਹਾ। ਪਰ ਜਿਹਦੇ ਕੋਲੇ ਘੱਟ ਤੋਂ ਘੱਟ ਸਮਾਂ ਇੱਕ ਦਿਨ ਵੀ ਰਹੇ ਆ, ਤੇ ਜਾਂਦੇ ਹੋਏ ਕਹਿ ਦਿੰਦੇ ਸੀ ਭਾਈ ਧਰਮਸਾਲ ਬਣਾ ਲਿਓ, ਅਭਿਆਸ ਕਰਦੇ ਰਹੋ ਤੇ ਨਾਲ ਹੋਰਾਂ ਨੂੰ ਵੀ ਇਹ ਵਿਧੀ ਦੱਸਿਓ ਤੇ ਵੰਡ ਕੇ ਛਕਦੇ ਰਹੋ। ਤੇ ਥੋੜ੍ਹੇ ਦਿਨਾਂ ਬਾਅਦ ਉੱਥੇ ਧਰਮਸ਼ਾਲਾ ਬਣਨੀ ਸ਼ੁਰੂ ਹੋ ਜਾਂਦੀ ਤੇ ਉਹ ਸਿੱਖੀ ਦਾ ਬੀਜ ਪੈ ਜਾਂਦਾ, ਤੇ ਹੌਲੀ ਹੌਲੀ ਇੱਕ ਤੋਂ ਦੋ ਕਰਦੇ ਕਰਦੇ ਪੂਰਾ ਪੂਰਾ ਨਗਰ ਵੀ ਸਿੱਖੀ ਨਾਲ ਜੁੜਿਆ। ਤੇ ਜਿਹਦਾ ਸਬੂਤ ਦਸਵੇਂ ਪਾਤਸ਼ਾਹ ਵੇਲੇ ਪੂਰੇ ਭਾਰਤ ਚੋਂ ਲੋਕ ਆਏ ਜਦੋਂ ਪੰਜ ਪਿਆਰੇ ਸਾਜੇ ਆ। ਉੱਥੇ ਮਾਤਾ ਨੇ ਇਹ ਅਹਿਸਾਸ ਕਰਾਇਆ ਕਿ ਗੁਰੂ ਨਾਨਕ ਸਾਹਿਬ ਜਿਹਨੂੰ ਵੀ ਮਿਲਦੇ ਸੀ, ਇੱਕ ਗੱਲ ਸਾਹਮਣੇ ਜਦੋਂ ਸਤਿਗੁਰੂ ਜਾਂ ਕੋਈ ਮਹਾਂਪੁਰਖ ਸਾਡੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਹਿੰਦਾ, ਸਾਨੂੰ ਸਮਝ ਆਉਂਦੀ ਹੈ। ਗੁਰੂ ਸਾਹਿਬ Kirtan ਕਰਦੇ ਸੀ, ਉਦੋਂ ਬਾਅਦ ਇੱਕ ਗੱਲ ਕਹਿੰਦੇ ਸੀ ਜਿਹੜੀ ਅਸੀਂ ਵੀ ਸੁਣ ਲਈਏ, ਕਿਉਂਕਿ ਜਿਹੜਾ ਇਹ ਸੰਸਾਰ ਦਾ ਵਰਤਾਰਾ ਜਿਹੜੇ ਪਿਛਲੇ ਇਤਿਹਾਸ ਚੱਲ ਰਹੇ ਆ, ਉਹਦੇ ਵਿੱਚ ਸਾਨੂੰ ਤਾਂ ਇਹੀ ਕਿਹਾ ਗਿਆ ਸੀ ਕਿ ਤੁਸੀਂ ਕੰਮ ਕਰੋ, ਵੱਡੀਆਂ ਕੌਮਾਂ ਦੀ ਉਹਨਾਂ ਦੂਜੇ ਜਿਹੜੇ ਵਰਨ ਬਣਾਏ ਹੋਏ ਸੀ, ਬ੍ਰਾਹਮਣ, ਖੱਤਰੀ, ਸੂਦਰ, ਵੈਸ, ਵੀ ਉਹਨਾਂ ਨਾਲ ਤੁਸੀਂ ਤਾਂ ਸੇਵਾ ਕਰਨੀ ਹੈ। ਸਾਨੂੰ ਸੂਦਰ ਦੇ ਰੂਪ ਦਿੱਤਾ ਹੋਇਆ ਸੀ ਦੁਨੀਆ ਨੂੰ, ਸਾਨੂੰ ਕੋਈ ਮੰਤਰ ਨਹੀਂ ਸੀ ਦਿੰਦਾ, ਸਾਨੂੰ ਕੋਈ ਪਾਠ ਕਰਨ ਦਾ ਅਧਿਕਾਰ ਨਹੀਂ ਸੀ, ਜਾਪ ਕਰਨ ਦਾ ਅਧਿਕਾਰ ਨਹੀਂ ਸੀ, ਸਿਰਫ ਅਸੀਂ ਇਕੱਲੇ ਕੰਮਾਂ ਧੰਦਿਆਂ ਵਾਲੇ ਲੋਕ ਸੀ ਜਿੰਨੇ ਦੁਨੀਆ ਵਾਲੇ ਆ। ਤਾਂ ਉਦੋਂ ਜੇ ਕੋਈ ਉਸ ਪਾਸੇ ਜਾਂਦਾ ਸੀ ਤਾਂ ਘਰ ਛੱਡ ਦੇਣਾ, ਮੂੰਹ ਸਿਰ ਬਣਾ ਕੇ ਜੰਗਲਾਂ 'ਚ ਚਲੇ ਜਾਣਾ, 12-12 ਸਾਲ ਤਪ ਕਰਨੇ, ਇਹ ਚੀਜ਼ਾਂ ਸਾਨੂੰ ਕਰਨੀਆਂ ਪੈਂਦੀਆਂ ਸੀ, ਜਿਹੜੀਆਂ ਕਿ ਸਾਡੇ ਦੇ ਮਨ ਤੇ ਇੱਕ ਪਰਦਾ ਪਾਤਾ ਸੀ ਕਿ ਤੁਸੀਂ ਤਾਂ ਬਹੁਤ ਗਏ ਗੁਜ਼ਰੇ ਲੋਕ ਹੋ, ਤੁਹਾਡੇ ਲੇਖਾਂ 'ਚ ਰੱਬ ਦਾ ਨਾਂ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਨੇ ਸਿੰਘ ਗਰਜ ਰਾਹੀਂ ਸਾਰੀ ਦੁਨੀਆ 'ਚ ਜਾ ਜਾ ਕੇ ਕਿਹਾ ਕਿ ਮੈਂ ਜਿਹਨੂੰ ਮਿਲ ਕੇ ਆਇਆ ਕਰਤੇ ਪੁਰਖ ਨੂੰ, ਮੈਂ ਤਾਂ ਉਹਦੀ ਗੱਲ ਕਰਨੀ ਆ। ਉਹਦੀ ਗੱਲ ਇਹ ਆ ਕਿ ਕਰਤਾ ਕਹਿੰਦਾ ਮੈਂ ਸੰਸਾਰ ਦੇ ਵਿੱਚ ਆਪਦੀ ਸ਼ਕਤੀ ਨਾਲ ਜਿਹੜਾ ਇੱਕ ਓੰਕਾਰ ਸਤਨਾਮ ਦਾ ਨੂਰ ਹੈ, ਜਿਸ ਨੂਰ ਤੋਂ ਸੰਸਾਰ ਪੈਦਾ ਕੀਤਾ, ਮੈਂ ਇੱਕੋ ਜਿਹਾ ਹੀ ਕੀਤਾ।
ਬੇਸ਼ੱਕ ਉਹ ਅੰਡਜ ਹੈ, ਜੇਰਜ ਹੈ, ਸੇਤਜ ਉਤਭੁਜ ਹੈ, ਸਾਰੇ ਇੱਕੋ ਨੂਰ ਤੋਂ ਬਣੇ ਹੋਏ ਆ, ਕਣ ਕਣ ਦੇ ਵਿੱਚ ਮੇਰਾ ਹੀ ਨੂਰ ਹੈ। ਤੇ ਬਾਬੇ ਨੇ ਉਸ ਇੱਕੋ ਓੰਕਾਰ ਸਤਨਾਮ ਦਾ ਹੋਕਾ ਦਿੰਦਿਆਂ ਦੱਸਿਆ ਕਿ ਨਿਰੰਕਾਰ ਨੇ ਮੈਨੂੰ 3 ਸੂਤਰ ਦਿੱਤੇ ਨੇ ਜਿਹੜੇ ਮੈਂ ਸੋਨੂੰ ਦਿੰਦਾ ਹੈ। ਜੇ ਹੁਕਮਨਾਮਾ ਸਾਹਿਬ ਪਾਉਣੇ ਸ਼ੁਰੂ ਕੀਤੇ, ਹੁਕਮਨਾਮਾ ਸਾਹਿਬ ਤਕਰੀਬਨ ਘੰਟੇ ਡੇਢ ਘੰਟੇ ਦਾ ਹੋ ਜਾਂਦਾ ਹੈ, ਤੇ ਸਾਨੂੰ ਬਹੁਤ ਸੰਗਤ ਨੇ ਰਾਏ ਦਿੱਤੀ ਜੀ ਇੰਨਾ ਟਾਈਮ ਨਹੀਂ, 5-5 4-4 ਮਿੰਟ ਦੀ ਗੱਲ ਕਰੋ। ਮੈਂ ਕਿਹਾ ਵੀ 5 ਮਿੰਟ 'ਚ ਕਹਿਣ ਵਾਲੀ ਗੱਲ ਹੀ ਨਹੀਂ ਹੈ, ਟਾਈਮ ਇਹਦੇ ਤੇ ਲੱਗਣਾ, ਜਿਹਦਾ ਚਿੱਤ ਮੰਨਦਾ ਸੁਣ ਲਓ, ਜਿਹਦਾ ਨਹੀਂ ਚਿੱਤ ਮੰਨਦਾ ਨਾ ਸੁਣੇ। ਪਰ ਮਾਤਾ ਨੇ ਜੋ ਕਿਰਪਾ ਕੀਤੀ, ਗੁਰੂ ਗੋਬਿੰਦ ਸਿੰਘ ਨੇ ਜੋ ਕਿਰਪਾ ਕੀਤੀ, ਉਹਨਾਂ ਹੁਕਮਨਾਮਿਆਂ ਨੂੰ ਵਿਦੇਸ਼ਾਂ ਦੀ ਸੰਗਤ ਨੇ ਬਹੁਤ ਸੁਣਿਆ। ਤੇ ਸੁਣਿਆ ਵੀ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਵੀ ਅਸੀਂ 4-4 ਘੰਟੇ ਟਰੱਕ ਲੈ ਕੇ ਜਾਂਦੇ ਹਾਂ, ਹੁਕਮਨਾਮਾ ਸਾਹਿਬ ਲਾ ਲੈਂਦੇ ਹਾਂ ਤੇ ਕਈ ਵਾਰੀ ਵਾਰੀ-ਵਾਰੀ ਵੀ ਸੁਣਦੇ ਆ। ਉਦੋਂ ਹੀ ਸਾਡੇ ਨਾਲ ਇਹ ਟੀਮ ਜੁੜੀ ਜੋ ਨਾਨਕ ਨਾਮ ਲੇਵਾ ਦੇ ਗੁਰਮੁਖ ਪਿਆਰੇ ਨੇ, ਰਾਜ ਭਾਜੀ ਹੋਰੀ, ਇਹਨਾਂ ਨੇ ਹੁਕਮਨਾਮੇ ਸੁਣਨੇ ਸ਼ੁਰੂ ਕੀਤੇ, ਜਿਹਦੇ ਵਿੱਚ ਕਿ ਹਰ ਇੱਕ ਹੁਕਮਨਾਮੇ 'ਚ ਉਹ ਗੱਲ ਵਾਰ-ਵਾਰ ਦੱਸੀ ਦੀ ਹੈ ਕਿ ਤੁਸੀਂ ਕਿਵੇਂ ਪਹੁੰਚ ਸਕਦੇ ਹੋ। ਫਿਰ ਮਾਤਾ ਨੇ ਹੁਕਮ ਕੀਤਾ ਕਿ ਸਹਿਜ ਪਾਠ ਸ਼ੁਰੂ ਕਰੋ, ਤੇ ਇਹ ਸਹਿਜ ਪਾਠ ਨੇ ਹਰ ਘਰ ਦੇ ਵਿੱਚ ਪਹੁੰਚਣਾ ਤੇ ਹਰ ਘਰ ਦੇ ਵਿੱਚ ਉਸ ਨੂੰ ਸੱਦਾ ਆਉਣਾ, ਤੁਸੀਂ ਕਰੋ। 7 ਮਹੀਨੇ ਹੋ ਗਏ ਨੇ ਉਹ ਸਹਿਜ ਪਾਠ ਕਰਦਿਆਂ ਨੂੰ। ਤਾਂ ਹੁਣ ਉਹ ਸਹਿਜ ਪਾਠ ਦੀ ਗੱਲ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਕਿ ਜਿੱਥੇ ਵੀ ਸਤਸੰਗ ਹੁੰਦੀ ਹੈ ਉੱਥੇ ਨਾਲ ਸਿਮਰਨ, ਸਹਿਜ ਪਾਠ ਵਿਆਖਿਆ ਸਹਿਤ ਕਿ ਦਸਵੇਂ ਪਾਤਸ਼ਾਹ ਨੇ ਜੋ ਵਿਧੀਆਂ ਦਿੱਤੀਆਂ ਉਹ ਬੀਜ ਮੰਤਰ ਕਿਹੜੇ ਆ, ਉਹ ਗੱਲ ਕਿਹੜੀ ਆ ਜਿਹਦੇ ਨਾਲ ਸਾਡੀ ਬਾਣੀ ਪੜ੍ਹੀ, ਸਾਡਾ ਜਾਪ ਕੀਤਾ, ਸਾਡਾ ਪਾਠ ਕੀਤਾ, Kirtan ਕੀਤਾ ਤੇ ਸੁਣਿਆ ਥਾਏਂ ਪੈ ਜੇ, ਸਾਡੀ ਸੇਵਾ ਕੀਤੀ ਥਾਏਂ ਪੈ ਜੇ। ਦਸਵੇਂ ਪਾਤਸ਼ਾਹ ਨੇ ਜਦੋਂ ਮਾਤਾ ਦੇਸਾਂ ਨੂੰ ਦਸਤਾਰ ਦਿੱਤੀ ਹੈ ਤੇ ਨਾਲ ਇੱਕ ਵਿਧੀ ਦਿੱਤੀ ਕਿ ਆਪਣੇ ਗੁਰੂ ਬਾਬੇ ਨਾਨਕ ਦੀ ਇੱਕ ਵਿਧੀ ਆ, ਜਿਹਨੂੰ ਚਾਰ ਉਦਾਸੀਆਂ ਦੌਰਾਨ ਉਹਨਾਂ ਨੇ ਪੂਰੀ ਦੁਨੀਆ ਦੇ ਸਾਰੇ ਧਰਮਾਂ ਵਾਲੇ ਲੋਕਾਂ ਨਾਲ ਜਿਹੜਾ ਵੀ ਮਿਲਿਆ ਉਹਨੂੰ ਦੱਸਿਆ।
ਇਹ ਤਾਂ ਕਹਿ ਦਿੰਦੇ ਆ ਕਿ ਗੁਰੂ ਨਾਨਕ ਨੇ ਸਿੱਖੀ ਦਾ ਪ੍ਰਚਾਰ ਕੀਤਾ, ਬੜੇ ਬੜੇ ਮਹਾਤਮਾ ਸਿੱਧਾਂ ਨੂੰ ਮਿਲਾਇਆ,
ਜਾਂ ਸਭ ਨੇ ਈਨ ਮੰਨੀ ਜਾਂ ਸਭ ਨੇ ਕਿਹਾ ਬਾਬਾ ਤੂੰ ਠੀਕ ਹੈ, ਪਰ ਉਹ ਗੱਲ ਕਿਹੜੀ ਆ ਉਹ ਗੱਲ ਨਹੀਂ ਕਦੇ ਕੋਈ ਕਰਦਾ। ਕਿਰਪਾ ਕੀਤੀ ਮਾਤਾ ਨੇ, ਉਸ ਤਰ੍ਹਾਂ ਸਮਝਾਇਆ।
ਤੇ ਪਾਤਸ਼ਾਹ ਨੇ ਜੋ ਵਿਧੀ ਦਿੱਤੀ ਸੀ ਕਿ ਗੁਰੂ ਨਾਨਕ ਜਿੱਥੇ ਵੀ ਮਿਲਦੇ ਸੀ ਜਾ ਕੇ ਸੰਗਤ ਨੂੰ, ਸਾਡਾ ਬਚਪਨ ਦੇ ਵਿੱਚ ਇੱਕ ਸਵਾਲ ਹੁੰਦਾ ਸੀ, ਜਦੋਂ ਸਾਖੀਆਂ ਪੜ੍ਹੀਆਂ ਨਿੱਕੇ ਹੁੰਦਿਆਂ ਨੇ ਸਹਿਜ ਪਾਠ ਕੀਤਾ, ਬਹੁਤ ਕਿਰਪਾ ਕੀਤੀ ਮਹਾਰਾਜ ਨੇ। ਦੂਜੀ ਕਲਾਸ 'ਚ ਸੀ ਜਦੋਂ ਮੁੱਖ ਵਾਕ ਲੈਣ ਲੱਗ ਗਏ ਸੀ, ਘਰੇ ਮਾਹੌਲ ਉਹੀ ਹੋਣ ਕਰਕੇ। ਪੰਜਵੀਂ ਕਲਾਸ 'ਚ ਸੀ ਜਦੋਂ ਸਹਿਜ ਪਾਠ ਕਰ ਲਿਆ ਸੀ। ਪਹਿਲਾਂ ਹੀ ਸਹਿਜ ਪਾਠ ਮਿਲਣਾ ਕਰਕੇ ਗੱਲ ਅਸਲੀ ਸਾਹਮਣੇ ਆ ਗਈ, ਇਤਿਹਾਸ ਵਿੱਚ ਜਾਂ ਗੱਲਾਂ ਵਿੱਚ ਉਲਝਣ ਦਾ ਟਾਈਮ ਨਹੀਂ ਦਿੱਤਾ। ਤਾਂ
ਉਹ ਗੱਲ ਦਾ ਪਤਾ ਲੱਗਿਆ ਕਿ ਗੁਰੂ ਨਾਨਕ ਸਾਹਿਬ ਜਦੋਂ ਜਾਂਦੇ ਸੀ ਉਹੀ Kirtan ਆ, ਉਹੀ ਕਥਾ ਅਸੀਂ ਵੀ ਕਰਦੇ ਹਾਂ। ਅਸੀਂ ਮਾਤਾ ਪਿਤਾ ਨਾਲ ਗੱਲ ਕਰਦੇ ਹੁੰਦੇ ਕਿ ਜਦੋਂ ਆਪਾਂ ਸਾਖੀ ਪੜ੍ਹਦੇ ਹਾਂ ਬਾਬੇ ਨਾਨਕ ਨੂੰ ਕਈ ਬੰਦੇ ਅੱਧੇ ਕੁ ਘੰਟੇ ਲਈ ਮਿਲਿਆ ਤੁਰੇ ਜਾਂਦੇ, ਤੇ ਕਈਆਂ ਕੋਲ ਬਾਬਾ ਰਾਤ ਰਿਹਾ, ਕਈਆਂ ਕੋਲ ਮਹੀਨਾ ਵੀ ਰਿਹਾ।
ਪਰ ਜਿਹਦੇ ਕੋਲੇ ਘੱਟ ਤੋਂ ਘੱਟ ਸਮਾਂ ਇੱਕ ਦਿਨ ਵੀ ਰਹੇ ਆ, ਤੇ ਜਾਂਦੇ ਹੋਏ ਕਹਿ ਦਿੰਦੇ ਸੀ, ਭਾਈ ਧਰਮਸਾਲ ਬਣਾ ਲਿਓ, ਅਭਿਆਸ ਕਰਦੇ ਰਹੋ ਤੇ ਨਾਲ ਹੋਰਾਂ ਨੂੰ ਵੀ ਇਹ ਵਿਧੀ ਦੱਸਿਓ ਤੇ ਵੰਡ ਕੇ ਛਕਦੇ ਰਹੋ। ਤੇ ਥੋੜ੍ਹੇ ਦਿਨਾਂ ਬਾਅਦ ਉੱਥੇ ਧਰਮਸ਼ਾਲਾ ਬਣਨੀ ਸ਼ੁਰੂ ਹੋ ਜਾਂਦੀ ਤੇ ਉਹ ਸਿੱਖੀ ਦਾ ਬੀਜ ਪੈ ਜਾਂਦਾ ਤੇ ਹੌਲੀ ਹੌਲੀ ਇੱਕ ਤੋਂ ਦੋ ਕਰਦੇ ਕਰਦੇ ਪੂਰਾ ਪੂਰਾ ਨਗਰ ਵੀ ਸਿੱਖੀ ਨਾਲ ਜੁੜਿਆ। ਤੇ ਜਿਹਦਾ ਸਬੂਤ ਦਸਵੇਂ ਪਾਤਸ਼ਾਹ ਵੇਲੇ ਪੂਰੇ ਭਾਰਤ ਚੋਂ ਲੋਕ ਆਏ ਜਦੋਂ ਪੰਜ ਪਿਆਰੇ ਸਾਜੇ ਆ। ਉੱਥੇ ਮਾਤਾ ਨੇ ਇਹ ਅਹਿਸਾਸ ਕਰਾਇਆ ਕਿ ਗੁਰੂ ਨਾਨਕ ਸਾਹਿਬ ਜਿਹਨੂੰ ਵੀ ਮਿਲਦੇ ਸੀ, ਇੱਕ ਗੱਲ ਸਾਹਮਣੇ ਜਦੋਂ ਸਤਿਗੁਰੂ ਜਾਂ ਕੋਈ ਮਹਾਂਪੁਰਖ ਸਾਡੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਹਿੰਦਾ, ਸਾਨੂੰ ਸਮਝ ਆਉਂਦੀ ਹੈ। ਗੁਰੂ ਸਾਹਿਬ Kirtan ਕਰਦੇ ਸੀ, ਉਦੋਂ ਬਾਅਦ ਇੱਕ ਗੱਲ ਕਹਿੰਦੇ ਸੀ ਜਿਹੜੀ ਅਸੀਂ ਵੀ ਸੁਣ ਲਈਏ, ਕਿਉਂਕਿ ਜਿਹੜਾ ਇਹ ਸੰਸਾਰ ਦਾ ਵਰਤਾਰਾ ਜਿਹੜੇ ਪਿਛਲੇ ਇਤਿਹਾਸ ਚੱਲ ਰਹੇ ਆ, ਉਹਦੇ ਵਿੱਚ ਸਾਨੂੰ ਤਾਂ ਇਹੀ ਕਿਹਾ ਗਿਆ ਸੀ ਕਿ ਤੁਸੀਂ ਕੰਮ ਕਰੋ। ਵੱਡੀਆਂ ਕੌਮਾਂ ਦੀ ਉਹਨਾਂ ਦੂਜੇ ਜਿਹੜੇ ਵਰਨ ਬਣਾਏ ਹੋਏ ਸੀ, ਬ੍ਰਾਹਮਣ, ਖੱਤਰੀ, ਸੂਦਰ, ਵੈਸ, ਵੀ ਉਹਨਾਂ ਨਾਲ ਤੁਸੀਂ ਤਾਂ ਸੇਵਾ ਕਰਨੀ ਹੈ। ਸਾਨੂੰ ਸੂਦਰ ਦੇ ਰੂਪ ਦਿੱਤਾ ਹੋਇਆ ਸੀ ਦੁਨੀਆ ਨੂੰ, ਸਾਨੂੰ ਕੋਈ ਮੰਤਰ ਨਹੀਂ ਸੀ ਦਿੰਦਾ, ਸਾਨੂੰ ਕੋਈ ਪਾਠ ਕਰਨ ਦਾ ਅਧਿਕਾਰ ਨਹੀਂ ਸੀ, ਜਾਪ ਕਰਨ ਦਾ ਅਧਿਕਾਰ ਨਹੀਂ ਸੀ, ਸਿਰਫ ਅਸੀਂ ਇਕੱਲੇ ਕੰਮਾਂ ਧੰਦਿਆਂ ਵਾਲੇ ਲੋਕ ਸੀ ਜਿੰਨੇ ਦੁਨੀਆ ਵਾਲੇ ਆ। ਤਾਂ ਉਦੋਂ ਜੇ ਕੋਈ ਉਸ ਪਾਸੇ ਜਾਂਦਾ ਸੀ ਤਾਂ ਘਰ ਛੱਡ ਦੇਣਾ, ਮੂੰਹ ਸਿਰ ਬਣਾ ਕੇ ਜੰਗਲਾਂ 'ਚ ਚਲੇ ਜਾਣਾ, 12-12 ਸਾਲ ਤਪ ਕਰਨੇ, ਇਹ ਚੀਜ਼ਾਂ ਸਾਨੂੰ ਕਰਨੀਆਂ ਪੈਂਦੀਆਂ ਸੀ, ਜਿਹੜੀਆਂ ਕਿ ਸਾਡੇ ਦੇ ਮਨ 'ਤੇ ਇੱਕ ਪਰਦਾ ਪਾਤਾ ਸੀ ਕਿ ਤੁਸੀਂ ਤਾਂ ਬਹੁਤ ਗਏ ਗੁਜ਼ਰੇ ਲੋਕ ਹੋ, ਤੁਹਾਡੇ ਲੇਖਾਂ 'ਚ ਰੱਬ ਦਾ ਨਾਂ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਨੇ ਸਿੰਘ ਗਰਜ ਰਾਹੀਂ ਸਾਰੀ ਦੁਨੀਆ 'ਚ ਜਾ ਜਾ ਕੇ ਕਿਹਾ ਕਿ ਮੈਂ ਜਿਹਨੂੰ ਮਿਲ ਕੇ ਆਇਆ ਕਰਤੇ ਪੁਰਖ ਨੂੰ, ਮੈਂ ਤਾਂ ਉਹਦੀ ਗੱਲ ਕਰਨੀ ਆ। ਉਹਦੀ ਗੱਲ ਇਹ ਆ ਕਿ ਕਰਤਾ ਕਹਿੰਦਾ ਮੈਂ ਸੰਸਾਰ ਦੇ ਵਿੱਚ ਆਪਦੀ ਸ਼ਕਤੀ ਨਾਲ ਜਿਹੜਾ ਇੱਕ ਓੰਕਾਰ ਸਤਨਾਮ ਦਾ ਨੂਰ ਹੈ, ਜਿਸ ਨੂਰ ਤੋਂ ਸੰਸਾਰ ਪੈਦਾ ਕੀਤਾ, ਮੈਂ ਇੱਕੋ ਜਿਹਾ ਹੀ ਕੀਤਾ। ਬੇਸ਼ੱਕ ਉਹ ਅੰਡਜ ਹੈ, ਜੇਰਜ ਹੈ, ਸੇਤਜ ਉਤਭੁਜ ਹੈ, ਸਾਰੇ ਇੱਕੋ ਨੂਰ ਤੋਂ ਬਣੇ ਹੋਏ ਆ, ਕਣ ਕਣ ਦੇ ਵਿੱਚ ਮੇਰਾ ਹੀ ਨੂਰ ਹੈ। ਤੇ ਬਾਬੇ ਨੇ ਉਸ ਇੱਕ ਓੰਕਾਰ ਸਤਨਾਮ ਦਾ ਹੋਕਾ ਦਿੰਦਿਆਂ ਦੱਸਿਆ ਕਿ ਨਿਰੰਕਾਰ ਨੇ ਮੈਨੂੰ ਤਿੰਨ ਸੂਤਰ ਦਿੱਤੇ ਨੇ ਜਿਹੜੇ ਮੈਂ ਸੋਨੂੰ ਦਿੰਦਾ ਹੈ। ਜੇ ਕੋਈ ਤੁਹਾਡੇ ਸੂਤਰਾਂ ਨੂੰ ਕੱਟ ਦੇ ਕਿਸੇ ਵੀ ਗਿਆਨ ਰਾਹੀਂ, ਬੇਸ਼ੱਕ ਉਹਦੀ ਈਨ ਮੰਨ ਲਿਓ। ਇਸੇ ਕਰਕੇ ਅੱਜ ਤੱਕ ਬਾਬੇ ਨਾਨਕ ਦੇ Sikh ਨੂੰ ਕੋਈ ਈਨ ਨਹੀਂ ਮਨਾ ਸਕਿਆ, ਕਿ ਬਾਬੇ ਨਾਨਕ ਨੇ ਜੋ ਦਿੱਤਾ ਉਹ ਪੂਰਨ ਹੈ। ਬਾਬੇ ਨੇ ਸਾਨੂੰ ਦਿੱਤਾ ਕਿ ਅਕਾਲ ਪੁਰਖ ਨੇ ਜਦੋਂ ਸਿਰਜਣਾ ਕੀਤੀ ਹੈ ਤਾਂ ਬਾਬਾ ਇੱਕ ਓੰਕਾਰ ਕਹਿੰਦਾ ਸਤਨਾਮ, ਇਹ ਓੰਕਾਰ ਦਾ ਜਿਹੜਾ ਨਾਦ ਹੈ ਇਹੀ ਸੱਚਾ ਨਾਮ ਹੈ। ਜਿਹੜੀ ਉਹਦੀ ਧੁਨ ਹੈ ਸਾਡੇ ਅੰਦਰ ਬਾਹਰ ਗੂੰਜ ਰਹੀ ਹੈ, ਅਸੀਂ ਉਹਨੂੰ ਜਾਣਨਾ ਤੇ ਪਕੜਨਾ, ਅਸੀਂ ਉਹਦਾ ਰੂਪ ਹੀ ਹੈ। ਕਰਤਾ ਪੁਰਖ ਜਾਣੀ ਉਹ ਕ੍ਰੀਏਟਰ ਹੈ, ਕਰ ਰਿਹਾ, ਸਾਡੇ ਅੰਦਰ ਬਹਿ ਕੇ ਵੀ ਕਰ ਰਿਹਾ, ਬਾਹਰ ਵੀ। ਹਜ਼ਾਰਾਂ ਲੱਖਾਂ ਸੈੱਲ ਸਾਡੇ 'ਚ ਇੱਕ ਇੱਕ ਸਕਿੰਟ 'ਚ ਪੈਦਾ ਹੋ ਰਹੇ ਆ ਤੇ ਨਾਲ ਦੀ ਨਾਲ ਸਾਡੀ ਪਾਲਣਾ ਕਰਦਿਆਂ ਉਹ ਨਸ਼ਟ ਹੋ ਰਹੇ ਆ।